ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ punjabi kahaniyan ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਕੋਲੇ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਇਹ ਕੱਲ੍ਹ ਵਾਲੀ ਕਹਾਣੀ ਦਾ ਪਾਰਟ 3 ਹੈ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਉਸ ਤੋਂ ਬਾਅਦ ਫਿਰ ਉਸ ਜ਼ਿਮੀਂਦਾਰ ਦੇ ਮਿੱਤਰ ਨੇ ਉਸ ਨੂੰ ਕਿਹਾ, ਵਪਾਰੀ ਨੇ, ਪਰ ਵਰ ਕੁਝ ਨਹੀਂ ਮਿੱਤਰ। ਵਪਾਰੀ ਮਿੱਤਰ ਜ਼ਿਮੀਂਦਾਰ ਦਾ ਹੱਥ ਫੜ ਕੇ ਦਰਵਾਜ਼ੇ ਵੱਲ ਖਿੱਚਦਾ ਹੋਇਆ ਬੋਲਿਆ, ਜੇਕਰ ਜ਼ਿਆਦਾ ਦੇਰ ਹੋ ਗਈ ਤਾਂ ਹੱਥ ਮਲਦੇ ਰਹਿ ਜਾਓਗੇ। ਜ਼ਿਮੀਂਦਾਰ ਨੇ ਕੁਝ ਕਹਿਣਾ ਚਾਹਿਆ, ਪਰ ਵਪਾਰੀ ਮਿੱਤਰ ਨੇ ਉਸ ਦੀ ਇੱਕ ਨਾ ਸੁਣੀ। ਕੁਝ ਹੀ ਦੇਰ ਵਿੱਚ ਆਸ਼ਰਮ ਵਿੱਚ ਪਹੁੰਚ ਗਏ ਉਹ। ਕੁਝ ਹੀ ਦੇਰ ਬਾਅਦ ਉਹ ਆਸ਼ਰਮ ਵਿੱਚ ਪਹੁੰਚ ਗਏ। ਆਸ਼ਰਮ ਬਿਲਕੁਲ ਖਾਲੀ ਪਿਆ ਸੀ। ਖਾਲੀ ਕੁਟੀਆ, ਦਰੱਖਤ, ਬੂਟੇ, ਧੂਣੀ ਦੀ ਰਾਖ ਅਤੇ ਸਿਵਾਏ ਲੋਹੇ ਲੰਗਰ ਦੇ ਉੱਥੇ ਕੁਝ ਵੀ ਨਹੀਂ ਸੀ। ਓਏ, ਸਾਧੂ ਬਾਬੂ ਕਿੱਥੇ ਗਏ? ਸਾਧੂ ਨਹੀਂ, ਪਖੰਡੀ ਬਾਬਾ ਲੱਗਦਾ ਏ। ਉਹ ਤੇਰੀ ਖੂਨ ਪਸੀਨੇ ਦੀ ਕਮਾਈ ਲੈ ਕੇ ਰਫੂ ਚੱਕਰ ਹੋ ਗਿਆ। ਓਏ ਨਹੀਂ ਨਹੀਂ, ਜੇਕਰ ਅਜਿਹਾ ਹੋਇਆ ਤਾਂ ਮੈਂ ਬਰਬਾਦ ਹੋ ਜਾਵਾਂਗਾ। ਪਹਿਲਾਂ ਤਾਂ ਇਹ ਦੱਸ ਕਿ ਤੂੰ ਧਨ ਨਾਲ ਭਰਿਆ ਹੋਇਆ ਘੜਾ ਕਿੱਥੇ ਦਬਾਇਆ? ਇਸ ਪਿੱਪਲ ਦੇ ਹੇਠਾਂ। ਫੌਰਨ ਇਸ ਜਗ੍ਹਾ ਨੂੰ ਪੁੱਟ ਕੇ ਮੈਨੂੰ ਵਿਸ਼ਵਾਸ ਹੈ ਕਿ ਹੁਣ ਤੇਰਾ ਧਨ ਇੱਥੇ ਨਹੀਂ ਹੋਵੇਗਾ, ਪਰ ਫਿਰ ਵੀ ਤੂੰ ਆਪਣੀ ਤਸੱਲੀ ਕਰ ਲੈ। ਇਹ ਸੁਣਦੇ ਹੀ ਜ਼ਿਮੀਂਦਾਰ ਦੇ ਪਸੀਨੇ ਛੁੱਟਣ ਲੱਗੇ। ਸਾਧੂ ਦੀ ਗੈਰ ਹਾਜ਼ਰੀ ਦੇਖ ਕੇ ਉਸ ਨੂੰ ਅਹਿਸਾਸ ਹੋਇਆ ਕਿ ਜ਼ਰੂਰ ਕੋਈ ਗੜਬੜ ਹੈ, ਕਿਤੇ ਅਜਿਹਾ ਨਾ ਹੋਵੇ ਕਿ ਉਸ ਦੇ ਮਿੱਤਰ ਦੀ ਗੱਲ ਸਹੀ ਸਾਬਤ ਹੋ ਜਾਵੇ। ਇਹੀ ਸੋਚ ਕੇ ਉਹ ਜਲਦੀ ਨਾਲ ਇੱਕ ਕੋਨੇ ਵਿੱਚ ਪਈ ਕਹੀ ਚੁੱਕੀ ਅਤੇ ਜਲਦੀ-ਜਲਦੀ ਉਸ ਥਾਂ ਨੂੰ ਪੁੱਟਣ ਲੱਗਾ। ਇੱਥੇ ਉਸ ਨੇ ਆਪਣਾ ਘੜਾ ਦਬਾਇਆ ਸੀ। ਉੱਥੋਂ ਮਿੱਟੀ ਵੀ ਪੋਲੀ ਸੀ। ਲੱਗਦਾ ਸੀ ਕਿ ਕੁਝ ਸਮਾਂ ਪਹਿਲਾਂ ਹੀ ਕਿਸੇ ਨੇ ਟੋਆ ਪੁੱਟ ਕੇ ਉਸ ਨੂੰ ਦੁਬਾਰਾ ਭਰਿਆ ਏ। ਦੇਖਦੇ ਹੀ ਦੇਖਦੇ ਡੂੰਘਾ ਟੋਆ ਹੋ ਗਿਆ, ਪਰ ਉੱਥੇ ਘੜੇ ਦਾ ਨਾ ਤਾਂ ਕੋਈ ਨਿਸ਼ਾਨ ਸੀ। ਤਦ ਉਸ ਦੀ ਕਹੀ ਵਿੱਚ ਮਾਲਾ ਉਲਝ ਗਈ। ਜ਼ਿਮੀਂਦਾਰ ਨੇ ਉਸ ਨੂੰ ਚੱਕ ਕੇ ਦੇਖਿਆ ਤੇ ਬੋਲਿਆ, ਓਏ, ਇਹ ਤਾਂ ਸਾਧੂ ਮਹਾਰਾਜ ਦੀ ਮਾਲਾ ਏ, ਇਹ ਕਿੱਥੋਂ ਆਈ? ਘੜਾ ਤਾਂ ਮੈਂ ਇਕੱਲੇ ਨੇ ਦੱਬਿਆ ਸੀ। ਘੜਾ ਕੱਢਦੇ ਸਮੇਂ ਉਸ ਪਖੰਡੀ ਦੀ ਇਹ ਮਾਲਾ ਇੱਥੇ ਡਿੱਗੀ ਹੋਵੇਗੀ, ਪਰ ਧਨ ਦੇ ਲਾਲਚ ਵਿੱਚ ਉਸ ਨੇ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ। ਹਾਏ! ਜ਼ਿਮੀਂਦਾਰ ਨੇ ਆਪਣਾ ਸਿਰ ਫੜ ਲਿਆ। ਮੈਂ ਬਰਬਾਦ ਹੋ ਗਿਆ, ਮੈਂ ਲੁੱਟਿਆ ਗਿਆ, ਮੇਰੀ ਜੀਵਨ ਭਰ ਦੀ ਕਮਾਈ ਲੁੱਟੀ ਗਈ। ਇਸ ਤਰ੍ਹਾਂ ਹਾਏ ਹਾਏ ਕਰਨ ਨਾਲ ਕੁਝ ਨਹੀਂ ਹੋਵੇਗਾ। ਸਾਨੂੰ ਫੌਰਨ ਚੱਲ ਕੇ ਉਸ ਸਾਧੂ ਨੂੰ ਫੜਨਾ ਹੋਵੇਗਾ। ਮੇਰਾ ਖਿਆਲ ਹੈ ਕਿ ਅਜੇ ਉਹ ਬਹੁਤ ਜ਼ਿਆਦਾ ਦੂਰ ਨਹੀਂ ਗਿਆ ਹੋਵੇਗਾ। ਚਲੋ। ਜ਼ਿਮੀਂਦਾਰ ਦਾ ਬੁਰਾ ਹਾਲ ਹੋ ਰਿਹਾ ਸੀ। ਹੱਥ ਪੈਰ ਕੰਬਣ ਲੱਗ ਗਏ ਸਨ। ਸਰੀਰ ਪਸੀਨੇ ਨਾਲ ਭਰ ਗਿਆ ਸੀ। ਇੰਨਾ ਵੱਡਾ ਧੋਖਾ, ਇੰਨਾ ਵੱਡਾ ਵਿਸ਼ਵਾਸਘਾਤ, ਸਾਧੂ ਦੇ ਭੇਸ ਵਿੱਚ ਸ਼ੈਤਾਨ। ਇਸ ਤਰ੍ਹਾਂ ਹਿੰਮਤ ਨਾ ਹਾਰੋ ਮੇਕਰ ਮਿੱਤਰ, ਹਾਰ ਜਾਓਗੇ ਤਾਂ ਕੁਝ ਹੱਥ ਨਹੀਂ ਆਉਣਾ। ਚਲੋ ਮੇਰੇ ਨਾਲ।
ਅਤੇ ਫਿਰ ਦੋਨੋਂ ਤੇਜ਼ੀ ਨਾਲ ਜੰਗਲ ਵੱਲ ਭੱਜੇ। ਆਸ਼ਰਮ ਵਿੱਚ ਆਉਣ 'ਤੇ ਦੋ ਰਸਤੇ ਸਨ। ਇੱਕ ਤਾਂ ਉਹੀ ਸੀ ਜਿਸ 'ਤੇ ਚੱਲ ਕੇ ਉਹ ਦੋਨੋਂ ਆਏ ਸਨ, ਇੱਕ ਰਸਤਾ ਜੰਗਲ ਵੱਲ ਦੀ ਜਾਂਦਾ ਸੀ। ਦੋਨੋਂ ਜੰਗਲ ਵਾਲੇ ਰਸਤੇ 'ਤੇ ਭੱਜੇ ਜਾ ਰਹੇ ਸਨ, ਕਿਉਂਕਿ ਜ਼ਿਮੀਂਦਾਰ ਦੇ ਮਿੱਤਰ ਨੂੰ ਪੱਕਾ ਵਿਸ਼ਵਾਸ ਸੀ ਕਿ ਚੋਰ ਇਸੇ ਰਸਤੇ ਤੋਂ ਭੱਜੇਗਾ। ਭੱਜਦੇ-ਭੱਜਦੇ ਦੋਨੋਂ ਸਾਹੋ-ਸਾਹ ਹੋ ਗਏ, ਸਰੀਰ ਪਸੀਨੋ-ਪਸੀਨੀ ਹੋ ਗਿਆ, ਪਰ ਉਹਨਾਂ ਨੇ ਹਿੰਮਤ ਨਹੀਂ ਹਾਰੀ। ਭੱਜਦੇ-ਭੱਜਦੇ ਜਦੋਂ ਉਹ ਕਾਫ਼ੀ ਦੂਰ ਨਿਕਲ ਆਏ ਤਾਂ ਦੂਰ ਉਹਨਾਂ ਨੂੰ ਛੋਟੇ ਜਿਹੇ ਰਸਤੇ 'ਚ ਇੱਕ ਪਰਛਾਵਾਂ ਦਿਖਾਈ ਦਿੱਤਾ। "ਦੇਖੋ!" ਚੀਕ ਕੇ ਮਿੱਤਰ ਬੋਲਿਆ ਉਸਦਾ ਜ਼ਿਮੀਂਦਾਰ, "ਉਹ ਭੱਜਿਆ ਜਾ ਰਿਹਾ ਏ ਸਾਧੂ ਬਾਬਾ ਪਖੰਡੀ।" ਧਨਕੂ ਦੇ ਕੰਨਾਂ ਵਿੱਚ ਵੀ ਆਵਾਜ਼ ਪੈ ਗਈ। ਉਹ ਤੇਜ਼ੀ ਨਾਲ ਪਲਟ ਕੇ ਉਸ ਨੇ ਦੇਖਿਆ, ਜ਼ਿਮੀਂਦਾਰ ਅਤੇ ਉਸ ਦੇ ਮਿੱਤਰ ਨੂੰ ਆਪਣੇ ਪਿੱਛੇ ਆਉਂਦਾ ਦੇਖ ਕੇ ਉਹ ਖੂਨ ਉਸ ਦਾ ਸੁੱਕ ਗਿਆ ਜਿਵੇਂ। ਇੱਕ ਤਾਂ ਉਸ ਨੂੰ ਆਪਣੇ ਸਮਾਨ ਦਾ ਬੋਝ ਅਤੇ ਦੂਜੇ ਸੋਨੇ ਚਾਂਦੀ ਨਾਲ ਭਰੇ ਘੜੇ ਦਾ ਬੋਝ ਉਸ ਤੋਂ ਚੁੱਕਿਆ ਨਹੀਂ ਸੀ ਜਾ ਰਿਹਾ। ਉੱਪਰ ਦੀ ਹੁਣ ਉਸ ਨੂੰ ਭੱਜਣਾ ਵੀ ਪੈਣਾ ਸੀ। ਪਰ ਜ਼ਿਮੀਂਦਾਰ ਅਤੇ ਉਸ ਦੇ ਮਿੱਤਰ ਨੂੰ ਆਪਣੇ ਪਿੱਛੇ ਆਉਂਦਾ ਦੇਖ ਕੇ ਉਸ ਦੀ ਸਾਰੀ ਯੋਜਨਾ ਮਿੱਟੀ ਵਿੱਚ ਮਿਲ ਗਈ ਸੀ। ਉਸ ਨੇ ਤਾਂ ਆਪਣੇ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ ਕਿ ਇਹ ਪਾਪਾਂ ਦਾ ਘੜਾ ਇੰਨੀ ਜਲਦੀ ਭਰੇਗਾ। ਧਨਕੂ, ਉਸ ਦੀ ਆਤਮਾ ਨੇ ਕਿਹਾ, ਤੇਰੀ ਪੋਲ ਖੁੱਲ੍ਹ ਚੁੱਕੀ ਹੈ। ਹੁਣ ਜੇਕਰ ਜਾਨ ਬਚਾਉਣਾ ਚਾਹੁੰਦਾ ਏਂ ਤਾਂ ਘੜੇ ਨੂੰ ਸੁੱਟ ਕੇ ਭੱਜ ਜਾ, ਨਹੀਂ ਤਾਂ ਜ਼ਿਮੀਂਦਾਰ ਅਤੇ ਉਸ ਦੇ ਮਾਰ-ਮਾਰ ਕੇ ਤੇਰੀ ਚਮੜੀ ਉਧੇੜ ਦੇਣੀ ਹੈ। ਜੇਕਰ ਜਾਨ ਦੀ ਸਲਾਮਤੀ ਚਾਹੁੰਦਾ ਏਂ ਤਾਂ ਭੱਜ ਜਾ, ਧਨ ਫਿਰ ਵੀ ਕਮਾਇਆ ਜਾਵੇਗਾ। ਨਹੀਂ, ਨਹੀਂ, ਮੈਂ ਇੰਨਾ ਸਾਰਾ ਧਨ ਇੰਨੇ ਨਹੀਂ ਛੱਡ ਕੇ ਜਾਵਾਂਗਾ। ਇਹ ਬਹੁਤ ਦੂਰ ਨੇ, ਮੈਂ ਜਦ ਤੱਕ ਭੱਜ ਜਾਵਾਂਗਾ। ਲਾਲਚੀ, ਕਦੋਂ ਤੱਕ ਭੱਜੇਂਗਾ? ਆਖਿਰਕਾਰ ਜ਼ਿਮੀਂਦਾਰ ਅਤੇ ਉਸ ਦੇ ਮਿੱਤਰ ਨੇ ਉਸ ਨੂੰ ਦਬੋਚ ਹੀ ਲਿਆ। ਪਖੰਡੀ ਚੋਰ, ਸਾਧੂ ਦੇ ਭੇਸ ਵਿੱਚ ਸ਼ੈਤਾਨ, ਮੇਰੇ ਦੋਸਤ ਦੀ ਜੀਵਨ ਭਰ ਦੀ ਕਮਾਈ ਲੈ ਕੇ ਭੱਜ ਰਿਹਾਂ, ਹੁਣੇ ਮਜ਼ਾ ਚੁਕਾਨਾ ਤੈਨੂੰ। ਜ਼ਿਮੀਂਦਾਰ ਦੇ ਮਿੱਤਰ ਨੇ ਇੱਕ ਹੱਥ ਨਾਲ ਉਸ ਦੇ ਸਿਰ ਦੇ ਵਾਲ ਫੜੇ ਅਤੇ ਦੂਜੇ ਹੱਥ ਨਾਲ ਰੂੰ ਦੀ ਇਸ ਤਰ੍ਹਾਂ ਉਸ ਨੂੰ ਧੂੰਹਦਾ ਚਲਾ ਗਿਆ। ਘੜਾ ਇੱਕ ਪਾਸੇ ਸੁੱਟ ਕੇ ਧਨਕੂ ਵੀ ਉਸ ਨਾਲ ਭਿੜ ਗਿਆ, ਪਰ ਕਦੋਂ ਤੱਕ ਲੜਦਾ ਰਿਹਾ। ਉਹ ਦੋ ਸਨ ਅਤੇ ਧਨਕੂ ਇਕੱਲਾ। ਦੋਨਾਂ ਨੇ ਮਾਰ-ਮਾਰ ਕੇ ਉਸ ਨੂੰ ਅੱਧ ਮਰਿਆ ਕਰ ਦਿੱਤਾ। ਪਾਪੀ ਦੁਸ਼ਟ, ਮੈਂ ਤੈਨੂੰ ਦੇਵਤਾ ਸਮਾਨ ਸਮਝਿਆ, ਤੇਰੀ ਪੂਜਾ ਕੀਤੀ, ਉਸ ਦਾ ਤੂੰ ਮੈਨੂੰ ਇਹ ਇਨਾਮ ਦਿੱਤਾ। ਨੀਚ, ਤੂੰ ਸਾਰੇ ਸਾਧੂ ਸਮਾਜ ਨੂੰ ਬਦਨਾਮ ਕਰ ਦਿੱਤਾ। ਮੈਨੂੰ ਮਾਫ਼ ਕਰ ਦਿਓ ਜ਼ਿਮੀਂਦਾਰ, ਮੇਰੇ ਮਨ ਵਿੱਚ ਲਾਲਚ ਆ ਗਿਆ ਸੀ। ਮੈਂ ਈਸ਼ਵਰ ਦੀ ਸਹੁੰ ਖਾ ਕੇ ਕਹਿੰਦਾ ਕਿ ਫਿਰ ਅਜਿਹਾ ਕਦੀ ਨਹੀਂ ਕਰਾਂਗਾ। ਧਨਕੂ ਗਿੜਗਿੜਾਇਆ ਅਤੇ ਉੱਠਿਆ। ਇਸ ਧਨ ਨੇ ਮੇਰੀ ਬੁੱਧੀ ਭ੍ਰਿਸ਼ਟ ਕਰ ਦਿੱਤੀ ਸੀ। ਜੇਲ੍ਹ ਦੀ ਚੱਕੀ ਪੀਸੇਂਗਾ ਤਾਂ ਇਸ ਬੁੱਧੀ ਨੂੰ ਸਹੀ ਰਸਤੇ 'ਤੇ ਲੈ ਆਵੇਂਗਾ। ਮਿੱਤਰ ਰਘੁਰਾਜ ਬੋਲਿਆ, ਤੂੰ ਤੁਰੰਤ ਇਸ ਨੂੰ ਲੈ ਕੇ ਜਾ, ਮੈਂ ਸਿਪਾਹੀਆਂ ਦੇ ਇਸ ਨੂੰ ਹਵਾਲੇ ਕਰਦਾ ਹਾਂ। ਜੇਲ੍ਹ ਦਾ ਨਾਂ ਸੁਣ ਕੇ ਫਿਰ ਧਨਕੂ ਦੀ ਇੱਕ ਵਾਰੀ ਰੂਹ ਕੰਬ ਗਈ। ਉਸ ਦੀ ਆਤਮਾ ਨੇ ਤੇਜ਼ ਕਿਸਮ ਦੀ ਸਰਗੋਸ਼ੀ ਕਰਦੇ ਹੋਏ ਕਿਹਾ, ਧਨਕੂ, ਹੁਣ ਤੱਕ ਤਾਂ ਤੂੰ ਛੋਟੀਆਂ-ਮੋਟੀਆਂ ਚੋਰੀਆਂ ਕਰਨ ਦੇ ਜੁਰਮ ਵਿੱਚ ਜੇਲ੍ਹ ਜਾ ਕੇ ਛੁੱਟ ਜਾਂਦਾ ਸੀ, ਪਰ ਹੁਣ ਜੇਕਰ ਜ਼ਿਮੀਂਦਾਰ ਨੇ ਤੈਨੂੰ ਕਾਨੂੰਨ ਦੇ ਹਵਾਲੇ ਕਰ ਦਿੱਤਾ ਤਾਂ ਤੂੰ ਜ਼ਿੰਦਗੀ ਭਰ ਜੇਲ੍ਹ ਵਿੱਚ ਸੜਦਾ ਰਹੇਂਗਾ। ਜੇਕਰ ਇਸ ਨਰਕ ਤੋਂ ਬਚਣਾ ਚਾਹੁੰਦਾ ਏਂ ਤਾਂ ਭੱਜ ਲੈ। ਅਤੇ ਇਹ ਖਿਆਲ ਮਨ ਵਿੱਚ ਆਉਂਦੇ ਹੀ ਧਨਕੂ ਨੇ ਇੱਕ ਝਟਕੇ ਨਾਲ ਆਪਣੇ ਆਪ ਨੂੰ ਉਹਨਾਂ ਦੀ ਚੁੰਗਲ ਵਿੱਚੋਂ ਛੁਡਵਾਇਆ ਅਤੇ ਉਸ ਖ਼ਤਰਨਾਕ ਜੰਗਲ ਦੀਆਂ ਕੰਡੇਦਾਰ ਝਾੜੀਆਂ ਵਿੱਚ ਜਾ ਵੜਿਆ। ਜ਼ਿਮੀਂਦਾਰ ਤੇ ਉਸ ਦੇ ਮਿੱਤਰ ਨੇ ਉਸ ਨੂੰ ਫੜਨ ਦੀ ਬਹੁਤ ਕੋਸ਼ਿਸ਼ ਕੀਤੀ, ਜ਼ਿਮੀਂਦਾਰ ਖੁਸ਼ ਸੀ ਕਿ ਉਸ ਦੇ ਜੀਵਨ ਭਰ ਦੀ ਕਮਾਈ ਲੁੱਟਦੇ-ਲੁੱਟਦੇ ਬਚ ਗਈ ਅਤੇ ਰਘੂਰਾਜ ਇਹ ਸੋਚ ਵਿੱਚ ਪੈ ਗਿਆ ਸੀ ਕਿ ਉਸ ਦੀ ਸੂਝ-ਬੂਝ ਨਾਲ ਉਸ ਦੇ ਮਿੱਤਰ ਦਾ ਧਨ ਬਚ ਗਿਆ। ਰਘੂਰਾਜ ਇੱਕਦਮ ਹੀ ਜ਼ਿਮੀਂਦਾਰ ਨੂੰ ਬੋਲਿਆ, "ਮੇਰੀ ਤੇਰੇ ਅੱਗੇ ਇੱਕ ਬੇਨਤੀ ਹੈ ਮਿੱਤਰ, ਕਿ ਸਾਰੇ ਸਾਧੂ ਚੋਰ ਪਖੰਡੀ ਨਹੀਂ ਹੁੰਦੇ, ਇਸ ਲਈ ਇਸ ਘਟਨਾ ਦਾ ਜ਼ਿਕਰ ਕਿਸੇ ਦੇ ਅੱਗੇ ਨਾ ਕਰੀਂ, ਨਹੀਂ ਤਾਂ ਲੋਕ ਸਾਧੂ ਸੰਨਿਆਸੀਆਂ 'ਤੇ ਵਿਸ਼ਵਾਸ ਕਰਨਾ ਛੱਡ ਦੇਣਗੇ।" "ਤੂੰ ਠੀਕ ਕਹਿੰਦਾ ਏਂ ਦੋਸਤ, ਇਸ ਪਖੰਡੀ ਦੇ ਕਾਰਨ ਪੂਰਾ ਸਾਧੂ ਸਮਾਜ ਬਦਨਾਮ ਨਹੀਂ ਹੋਣਾ ਚਾਹੀਦਾ।" ਅਤੇ ਫਿਰ ਦੋਨੋਂ ਮਿੱਤਰ ਪਿੰਡ ਵੱਲ ਚੱਲ ਪਏ। ਉਸ ਤੋਂ ਬਾਅਦ ਉਹ ਖੁਸ਼ੀ-ਖੁਸ਼ੀ ਆਪਣੇ ਘਰ ਚਲਾ ਗਿਆ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਇੱਕ ਤੁਹਾਨੂੰ ਹੋਰ ਕਹਾਣੀ ਸੁਣਾਉਂਦੇ ਹਾਂ। ਰਾਮਦੀਨ ਮਸਕੀ ਪੂਰੇ ਵਾਰਾਣਸੀ ਵਿੱਚ ਮਸ਼ਹੂਰ ਸੀ। ਗੰਗਾ ਨਦੀ ਦੇ ਕੰਢੇ 'ਤੇ ਹੀ ਉਹ ਆਪਣੇ ਦੂਜੇ ਭਰਾਵਾਂ ਮਿੱਤਰਾਂ ਦੇ ਨਾਲ ਰਹਿੰਦਾ ਸੀ। ਉਸ ਦਾ ਕੰਮ ਸੀ ਕਿ ਸਵੇਰੇ-ਸਵੇਰੇ ਹੀ ਗੰਗਾ ਨਦੀ ਤੋਂ ਆਪਣੀ ਮਸਕ ਵਿੱਚ ਪਾਣੀ ਭਰਨਾ ਅਤੇ ਵੱਡੇ ਲੋਕਾਂ ਦੇ ਘਰ ਤੱਕ ਪਾਣੀ ਨੂੰ ਪਹੁੰਚਾਉਣਾ। ਇੱਕ ਦਿਨ ਦੀ ਗੱਲ ਹੈ ਕਿ ਗਰੀਬ ਰਾਮਦੀਨ ਸਵੇਰੇ-ਸਵੇਰੇ ਮਸਕ ਚੁੱਕੀ ਬਸਤੀ ਵੱਲ ਵਧਦਾ ਜਾ ਰਿਹਾ ਸੀ ਕਿ ਅਚਾਨਕ ਉਸ ਦੀਆਂ ਨਜ਼ਰਾਂ ਧਰਤੀ 'ਤੇ ਪਈਆਂ ਅਤੇ ਚਮਕਦੀ ਹੋਈ ਚੀਜ਼ ਦਿਖੀ ਉਸ ਨੂੰ। ਰਾਮਦੀਨ ਨੇ ਉਸ ਨੂੰ ਚੁੱਕ ਕੇ ਦੇਖਿਆ ਤਾਂ ਉਸ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਉਹ ਚਾਂਦੀ ਦੇ ਰੁਪਈਆ ਸੀ। ਉਹ ਵਾਹ ਵਾਹ, ਸਵੇਰੇ-ਸਵੇਰੇ ਚਾਂਦੀ ਦਾ ਰੁਪਈਆ! ਹੇ ਮਾਂ ਲਕਸ਼ਮੀ, ਅੱਜ ਤਾਂ ਤੁਸੀਂ ਮੇਰੇ ਗਰੀਬ 'ਤੇ ਕਿਰਪਾ ਕੀਤੀ ਹੈ। ਰਾਮਦੀਨ ਦੀ ਖੁਸ਼ੀ ਦਾ ਟਿਕਾਣਾ ਨਹੀਂ ਸੀ। ਹੁਣ ਸਮੱਸਿਆ ਇਹ ਸੀ ਕਿ ਰੁਪਈਏ ਨੂੰ ਰੱਖੇਗਾ ਕਿੱਥੇ? ਉਸ ਦੀ ਝੁੱਗੀ ਤਾਂ ਇੰਨੀ ਸੁਰੱਖਿਅਤ ਨਹੀਂ ਸੀ, ਕਿਉਂਕਿ ਉਹ ਇੱਕ ਦਰਵਾਜ਼ਾ ਵੀ ਨਹੀਂ ਸੀ ਉਸ ਨੂੰ, ਬਸ ਇੱਕ ਪਰਦਾ ਜਿਹਾ ਲਟਕਿਆ ਹੋਇਆ ਸੀ ਦਰਵਾਜ਼ੇ 'ਤੇ। ਹੇ ਪ੍ਰਭੂ, ਇਸ ਰੁਪਈਏ ਨੂੰ ਕਿੱਥੇ ਰੱਖਾਂ ਤੇ ਤਾਂ ਕਿ ਇਹ ਸੁਰੱਖਿਅਤ ਰਹਿ ਸਕੇ? ਇਸ ਰੁਪਈਏ ਨੂੰ ਤਾਂ ਮੈਂ ਕਿਸੇ ਖਾਸ ਹੀ ਮੌਕੇ 'ਤੇ ਖਰਚ ਕਰਨਾ ਚਾਹੁੰਦਾ ਹਾਂ, ਪਰ ਤਦ ਤੱਕ ਇਸ ਦੀ ਸੁਰੱਖਿਆ ਕਿਵੇਂ ਕਰਾਂ? ਰਾਮਦੀਨ ਨਵੀਂ ਚਿੰਤਾ ਵਿੱਚ ਡੁੱਬ ਗਿਆ। ਰਾਮਦੀਨ ਦਾ ਅਜੇ ਵਿਆਹ ਨਹੀਂ ਸੀ ਹੋਇਆ। ਉਸ ਦੇ ਮਨ ਵਿੱਚ ਆਇਆ ਕਿ ਕਿਉਂ ਨਾ ਮੈਂ ਰੁਪਈਆ ਕਿਤੇ ਲੁਕੋ ਕੇ ਰੱਖ ਦਿਆਂ ਅਤੇ ਆਪਣੇ ਵਿਆਹ ਤੋਂ ਬਾਅਦ ਇਸ ਨੂੰ ਖਰਚ ਕਰਾਂ। ਵਿਆਹ ਤੋਂ ਬਾਅਦ ਇਸ ਰੁਪਈਏ ਨਾਲ ਆਪਣੀ ਪਤਨੀ ਨੂੰ ਹਾਰ ਸ਼ਿੰਗਾਰ ਦਾ ਸਮਾਨ ਲੈ ਕੇ ਦਿਆਂਗਾ ਤਾਂ ਉਹ ਬਹੁਤ ਖੁਸ਼ ਹੋਵੇਗੀ। ਇਹ ਤਾਂ ਨਿਰਣਾ ਰਾਮਦੀਨ ਨੇ ਕਰ ਹੀ ਲਿਆ ਸੀ ਕਿ ਇਸ ਰੁਪਈਏ ਦਾ ਕੀ ਕਰੇਗਾ, ਪਰ ਪਹਿਲੇ ਵਾਲੀ ਸਮੱਸਿਆ ਜਿਉਂ-ਤਿਉਂ ਫਿਰ ਉਸ ਦੇ ਮਨ ਵਿੱਚ ਆ ਗਈ, ਇਸ ਨੂੰ ਲੁਕੋਇਆ ਕਿੱਥੇ ਜਾਵੇ? ਅਚਾਨਕ ਉਸ ਦੇ ਮਨ ਵਿੱਚ ਖਿਆਲ ਆਇਆ ਕਿ ਇਸ ਰੁਪਈਏ ਨੂੰ ਕਿਉਂ ਨਾ ਮੈਂ ਪੁਰਾਣੇ ਰਾਜ ਮਹਿਲ ਦੇ ਪਿਛਵਾੜੇ ਵਾਲੀ ਦੀਵਾਰ ਵਿੱਚ ਲੁਕਾ ਦਿਆਂ, ਉੱਥੇ ਤਾਂ ਕੋਈ ਆਉਂਦਾ ਜਾਂਦਾ ਵੀ ਨਹੀਂ। ਇਹੀ ਸੋਚ ਕੇ ਰਾਮਦੀਨ ਮਹਿਲ ਵੱਲ ਚੱਲ ਪਿਆ। ਪੁਰਾਣੇ ਮਹਿਲ ਦੇ ਕਸਬੇ ਵਿੱਚ ਉਹ ਚਲਾ ਗਿਆ। ਉੱਥੇ ਕੋਈ ਆਬਾਦੀ ਨਹੀਂ ਸੀ। ਰਾਮਦੀਨ ਦੇ ਮਹਿਲ ਦੇ ਪਿਛਵਾੜੇ 'ਚ ਪੁੱਜਿਆ। ਇੱਕ ਜਗ੍ਹਾ ਤੋਂ ਥੋੜ੍ਹੀ ਜਿਹੀ ਦੀਵਾਰ ਟੁੱਟੀ ਹੋਈ ਸੀ। ਰਾਮਦੀਨ ਨੇ ਇੱਕ ਦੋ ਇੱਟਾਂ ਹੋਰ ਹਟਾਈਆਂ ਤੇ ਆਪਣੇ ਸਿਰ 'ਤੇ ਬੰਨ੍ਹਣ ਵਾਲੇ ਕੱਪੜੇ ਵਿੱਚੋਂ ਥੋੜ੍ਹਾ ਜਿਹਾ ਕੱਪੜਾ ਪਾੜ ਕੇ ਰੁਪਈਆ ਉਸ ਵਿੱਚ ਲਪੇਟ ਕੇ ਟੋਏ ਵਿੱਚ ਰੱਖ ਦਿੱਤਾ। ਜੋ ਇੱਟਾਂ ਹਟਾਈਆਂ ਸਨ, ਉਵੇਂ ਹੀ ਲਗਾ ਦਿੱਤੀਆਂ ਤਾਂ ਕਿ ਰੁਪਈਆ ਕਿਸੇ ਨੂੰ ਦਿਖਾਈ ਨਾ ਦੇਵੇ। ਹਾਂ, ਹੁਣ ਇਹ ਠੀਕ ਹੈ, ਰੁਪਈਆ ਇੱਥੇ ਸੁਰੱਖਿਅਤ ਹੈ, ਨਾ ਚੋਰੀ ਦਾ ਡਰ ਤੇ ਨਾ ਹੀ ਮੀਂਹ ਤੂਫਾਨ ਦਾ ਡਰ। ਰਾਮਦੀਨ ਚਾਂਦੀ ਦਾ ਰੁਪਈਆ ਪਾ ਕੇ ਸਮਝ ਰਿਹਾ ਸੀ ਕਿ ਹੁਣ ਉਹ ਕਾਫੀ ਅਮੀਰ ਹੋ ਗਿਆ ਏ। ਹੁਣ ਰਾਮਦੀਨ ਨੂੰ ਆਪਣੇ ਵਿਆਹ ਦਾ ਇੰਤਜ਼ਾਰ ਸੀ ਕਿ ਕਦੋਂ ਉਸ ਦਾ ਵਿਆਹ ਹੋਵੇ ਤੇ ਕਦੋਂ ਰੁਪਈਆ ਕੱਢ ਕੇ ਖਰਚ ਕਰੇ।
ਅਚਾਨਕ ਰਾਮਦੀਨ ਦੀਆਂ ਅੱਖਾਂ ਸਾਹਮਣੇ ਰਾਮੂ ਧੋਬੀ ਦੀ ਕੁੜੀ ਪਾਰੋ ਦਾ ਚਿਹਰਾ ਘੁੰਮਣ ਲੱਗਾ। ਉਹ ਪਾਰੋ ਨੂੰ ਮਨ ਹੀ ਮਨ ਬਹੁਤ ਚਾਹੁੰਦਾ ਸੀ ਅਤੇ ਉਸ ਨਾਲ ਵਿਆਹ ਵੀ ਕਰਾਉਣਾ ਚਾਹੁੰਦਾ ਸੀ, ਪਰ ਰਾਮੂ ਕਾਕਾ ਨਾਲ ਗੱਲ ਕਰਨ ਦੀ ਉਸ ਵਿੱਚ ਹਿੰਮਤ ਨਹੀਂ ਸੀ ਹੁੰਦੀ। ਉਸ ਨੇ ਸੋਚਿਆ, ਕਿਉਂ ਨਾ ਲਾਲਾ ਰਾਮ ਪੰਸਾਰੀ ਦੇ ਜ਼ਰੀਏ ਗੱਲ ਅੱਗੇ ਵਧਾਈ ਜਾਵੇ। ਇਹ ਖਿਆਲ ਮਨ ਵਿੱਚ ਆਉਂਦੇ ਹੀ ਉਹ ਪੁੱਠੇ ਪੈਰੀਂ ਲਾਲਾ ਰਾਮ ਪੰਸਾਰੀ ਦੀ ਦੁਕਾਨ ਵੱਲ ਚੱਲ ਪਿਆ। ਰਾਮ ਰਾਮ ਲਾਲਾ ਜੀ। ਓਏ ਰਾਮਦੀਨ ਭਰਾ, ਅੱਜ ਸਵੇਰੇ-ਸਵੇਰੇ ਇੱਥੇ ਕੰਮ ਧੰਦੇ ਤੇ ਨਹੀਂ ਗਿਆ? ਕੀ ਦੱਸਾਂ ਲਾਲਾ ਜੀ, ਇਹ ਭਾਂਡੇ ਟੀਂਡਿਆਂ ਤੋਂ ਕੁਝ ਵਿਹਲ ਮਿਲੇ ਤਾਂ ਕੋਈ ਕੰਮ ਧੰਦੇ ਦੇ ਬਾਰੇ ਵਿੱਚ ਸੋਚਾਂ। ਹੁਣ ਤਾਂ ਮਨ ਵਿੱਚ ਆਉਂਦਾ ਹੈ ਕਿ ਤੁਹਾਡਾ ਕਿਹਾ ਵੀ ਮੰਨ ਲਵਾਂ। ਭਾਂਡੇ ਟੀਂਡੇ ਤੋਂ ਵਿਹਲ ਮਿਲੇਗੀ ਤਾਂ ਹੀ ਮਨ ਕੰਮ ਤੇ ਲੱਗੇਗਾ। ਮੇਰੀ ਗੱਲ ਸੁਣ। ਲਾਲਾ ਘਬਰਾਇਆ। ਮੇਰੀ ਕਿਹੜੀ ਗੱਲ ਓਏ? ਉਹ ਉਹੀ ਵਿਆਹ ਦੀ ਗੱਲ। ਤੂੰ ਕਹਿ ਨਹੀਂ ਸੀ ਰਿਹਾ ਕਿ ਹੁਣ ਮੈਨੂੰ ਵਿਆਹ ਕਰਾ ਲੈਣਾ ਚਾਹੀਦਾ? ਚੰਗਾ ਚੰਗਾ ਵਿਆਹ। ਓਏ ਤੂੰ ਤਾਂ ਹਾਂ ਕਰੇਂ ਰਾਮੂ, ਅੱਜ ਹੀ ਮੈਂ ਗੱਲ ਕਰਾਂ। ਕਈ ਵਾਰੀ ਕਹਿ ਚੁੱਕਾਂ ਲਾਲਾ, ਕੋਈ ਚੰਗਾ ਜਿਹਾ ਮਿਹਨਤੀ ਮੁੰਡਾ ਦੱਸੋ। ਓ ਹੋ, ਤਾਂ ਅਸੀਂ ਕਿਹੜਾ ਘੱਟ ਮਿਹਨਤੀ ਆਂ ਲਾਲਾ, ਤੁਸੀਂ ਗੱਲ ਪੱਕੀ ਕਰਵਾ ਦਿਓ ਤਾਂ ਅਸੀਂ ਝੱਟ ਮੰਗਣੀ ਭੱਟ ਵਿਆਹ ਕਰਵਾ ਦੇਵਾਂਗੇ। ਫਿਰ ਲਾਲਾ ਰਾਮ ਪੰਸਾਰੀ ਨੇ ਰਾਮੂ ਧੋਬੀ ਨਾਲ ਗੱਲ ਕਰਕੇ ਉਸ ਦੀ ਪੁੱਤਰੀ ਪਾਰੋ ਨਾਲ ਰਾਮਦੀਨ ਦੀ ਪੱਕੀ ਗੱਲ ਕਰਵਾ।
ਓ ਹੋ, ਤਾਂ ਅਸੀਂ ਕਿਹੜਾ ਘੱਟ ਮਿਹਨਤੀ ਆਂ ਲਾਲਾ, ਤੁਸੀਂ ਗੱਲ ਪੱਕੀ ਕਰਵਾ ਦਿਓ ਤਾਂ ਅਸੀਂ ਝੱਟ ਮੰਗਣੀ ਅਤੇ ਭੱਟ ਵਿਆਹ ਕਰਵਾ ਲਵਾਂਗੇ। ਅਤੇ ਫਿਰ ਲਾਲਾ ਰਾਮ ਪੰਸਾਰੀ ਨੇ ਰਾਮੂ ਧੋਬੀ ਨਾਲ ਗੱਲ ਕਰਕੇ ਉਸ ਦੀ ਪੁੱਤਰੀ ਪਾਰੋ ਨਾਲ ਰਾਮਦੀਨ ਦੀ ਗੱਲ ਪੱਕੀ ਕਰਵਾ ਦਿੱਤੀ। ਦੂਜੇ ਹੀ ਦਿਨ ਉਹਨਾਂ ਦਾ ਵਿਆਹ ਹੋ ਗਿਆ।
ਜੇਕਰ ਤੁਸੀਂ ਇਸ ਕਹਾਣੀ ਦਾ ਅਗਲਾ ਪਾਰਟ ਸੁਣਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਕੱਲ੍ਹ ਨੂੰ ਅਸੀਂ ਤੁਹਾਡੇ ਲਈ ਇਸ ਕਹਾਣੀ ਦਾ ਅਗਲਾ ਪਾਰਟ ਲੈ ਕੇ ਆਵਾਂਗੇ। ਜੇਕਰ ਤੁਹਾਨੂੰ ਸਾਡਾ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਮਿਲਦੇ ਹਾਂ ਜੀ ਕੱਲ੍ਹ ਵਾਲੀ ਕਹਾਣੀ ਦੇ ਪਾਰਟ ਵਿੱਚ। ਜਦ ਤੱਕ ਲਈ ਧੰਨਵਾਦ।